ਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਸਿੰਘ ਭੁੱਲਰ ਹੈ ਜੀ।
ਜੀ ਸਰ, ਕਿਸ ਵਾਸਤੇ ਦੀ ਆਫਿਸ ਆਏ ਸੀ, ਡੀਸੀ ਆਫਿਸ? ਕੀ ਮਾਮਲਾ ਕੀ ਹੈ?
ਕੀ ਹੋਇਆ ਜੀ, ਸਾਨੂੰ ਪਰਸੋਂ ਸਵੇਰ ਕਾਲ ਆਉਂਦੀ ਹੈ ਜੀ, ਕਨੇਡਾ ਤੋਂ ਕਾਲ ਆਉਂਦੀ ਹੈ, ਮੇਰੇ ਦੋਸਤ ਦੀ ਕਿਸੇ ਦੀ ਆਉਂਦੀ ਆ। ਮੇਰਾ ਬਹੁਤ ਹੀ ਜਿਗਰੀ ਦੋਸਤ ਸੀ, ਅਸੀਂ ਇਕੱਠੇ ਪੜ੍ਹੇ, ਇਕੱਠੇ ਕਾਲਜ ਵੀ ਇਕੱਠੇ ਰਹੇ। ਉਹ ਅੱਜ ਤੋਂ ਪੰਜ ਸਾਲ ਪਹਿਲਾਂ ਕਨੇਡਾ ਗਿਆ ਸੀਗਾ ਜੀ, ਤੇ ਮੈਨੂੰ ਅਚਾ- ਅ, ਅਚਾਨਕ ਕਾਲ ਆਉਂਦੀ ਹੈ ਵੀ ਇਹ ਗੱਡੀ 'ਚ ਰਾਤ ਪਿਆ ਸੀਗਾ ਤੇ ਸਵੇਰ ਜਦੋਂ ਵੇਖਿਆ ਤੇ ਉਹਦੀ ਡੈੱਡ ਬੋਡੀ ਪਈ ਸੀਗੀ ਜੀ ਉੱਥੇ। ਅਸੀਂ ਮੈਂ ਅਸੀਂ ਉਹਨਾਂ ਦੇ ਘਰਦਿਆਂ ਨਾਲ ਸੰਪਰਕ ਕੀਤਾ, ਫਿਰ ਘਰ ਦੇ ਸੰਪਰਕ ਕਰਕੇ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦਾ ਸਾਨੂੰ ਖਬਰਾਂ ਮਿਲ ਗਈਆਂ। ਤੇ ਫਿਰ ਅਸੀਂ ਡੀਸੀ ਆਫਿਸ ਆਏ, ਉਹਨਾਂ ਨਾਲ ਸਾਰੀ ਗੱਲਬਾਤ ਕੀਤੀ, ਇੰਡੀਆ ਕੈਨੇਡਾ ਦੀ ਐਮਬੈਸੀ ਨਾਲ ਗੱਲ ਕੀਤੀ। ਉਹਨਾਂ ਨੇ ਸਾਨੂੰ ਆਖਿਆ ਵੀ ਤੁਸੀਂ ਜੇਕਰ ਇੱਧਰ ਕੈਨੇਡਾ ਆ ਸਕਦੇ ਹੋ ਤਾਂ ਵੈਲ ਐਂਡ ਗੁੱਡ ਹੈ, ਨਹੀਂ ਤਾਂ ਤੁਹਾਡੀ ਅਸੀਂ ਬੋਡੀ ਇੱਧਰ ਭੇਜਾਂਗੇ, ਬਟ ਉਹਦਾ ਥੋੜ੍ਹਾ ਲੰਬਾ ਪ੍ਰੋਸੈਸ ਹੈ ਜੀ। ਅਸੀਂ ਡੀਸੀ ਮੈਮ ਕੋਲ ਕੱਲ੍ਹ ਵੀ ਆਏ ਸੀ ਆਪਦੀ ਮੰਗ ਲੈ ਕੇ ਤੇ ਅੱਜ ਵੀ ਆਏ ਹਾਂ। ਸਾਡਾ ਕੰਮ ਡੇ ਬਾਈ ਡੇ ਪ੍ਰੋਸੈਸ 'ਚ ਚੱਲ ਰਿਹਾ, ਪਰ ਮੈਂ ਸਰਕਾਰ ਨੂੰ ਇਹੀ ਅਪੀਲ ਕਰੂੰਗਾ, ਪੰਜਾਬ ਸਰਕਾਰ ਨੂੰ, ਵੀ ਸਾਡੀ ਜਿਹੜੀ ਡੈੱਡ ਬੋਡੀ ਉੱਤਰ ਹੈਗੀ ਹੈ ਜੀ, ਉਹ ਜਲਦੀ ਤੋਂ ਜਲਦੀ ਇੰਡੀਆ ਲਿਆਇਆ ਜਾਵੇ। ਕੰਧ ਵਾਲਾ ਹਾਜ਼ਰ ਖਾਂ ਪਿੰਡ ਹੈ ਜੀ, ਅਸੀਂ ਉਹਦਾ ਉਹਨਾਂ ਦਾ ਸੰਸਕਾਰ ਅੰਤਿਮ ਅਰਦਾਸ ਨਾਲ ਕਰੀਏ, ਰੀਤੀ ਰਿਵਾਜ ਨਾਲ ਕਰੀ- ਕੀਤਾ ਜਾਵੇ ਜੀ।
ਕਦੋਂ ਉਹਨਾਂ ਦੀ ਡੈਥ ਹੋਈ ਹੈ?
ਪਰਸੋਂ ਸਾਨੂੰ ਮਾਰਨਿੰਗ ਕਾਲ ਆਉਂਦੀ ਹੈ ਜੀ।
ਜੀ, ਨਾਂ ਕੀ ਹੈ ਜੀ ਉਹਨਾਂ ਦਾ?
ਹਾਂਜੀ। ਰਵਿੰਦਰ ਕੁਮਾਰ, ਅ, ਰਵਿੰਦਰ ਸਿੰਘ ਨਾਮ ਹੈ ਜੀ, ਕਾਕਾ ਵਿਰਕ ਦੇ ਨਾਂ ਤੇ ਜਾਣਿਆ ਜਾਂਦਾ। ਉਹ ਗਾਣੇ ਦਾ ਬਹੁਤ ਸ਼ੌਕੀਨ ਸੀਗਾ ਜੀ, ਉਹ ਦੋ ਤਿੰਨ ਗਾਣੇ ਵੀ ਆਏ ਆ ਜੀ। ਹਾਂਜੀ, ਥੋੜਾ ਜਿਹਾ ਉੱਥੇ ਉਹ ਰਾਤ ਨੂੰ ਕਾਰ 'ਚ ਕਿਤੇ ਪਿਆ ਜੀ, ਜਦੋਂ ਉਹਨਾਂ ਨੇ ਦੇਖਿਆ ਵੀ ਕਾਰ 'ਚ ਨਿਕਲਿਆ ਨਹੀਂ, ਸਵੇਰ ਉਹਨਾਂ ਨੇ ਨਾਲ ਦੇ ਨੇ ਜੋ ਵੀ ਪੜੋ- ਪੜੋਸੀ ਸੀ ਜਾਂ ਮ- ਯਾਰ ਦੋਸਤ ਸੀ, ਤੇ ਅੰਦਰ ਉਹਦੀ ਡੈੱਡ ਬੋਡੀ ਪਈ ਸੀ ਜੀ।
ਕੀ ਕਰਦੇ ਕੀ ਸੀ ਇਹ ਉੱਥੇ?
ਉੱਥੇ ਸਟੂਡੈਂਟ ਵੀਜ਼ੇ ਤੇ ਗਿਆ ਸੀਗਾ ਜੀ, ਪਹਿਲਾਂ ਪੜ੍ਹਾਈ ਕੀਤੀ ਸੀਗੀ, ਫਿਰ ਕੰਮ ਕਰਦੇ ਸੀ। ਦੇਖੋ ਬਾਹਰ ਦਾ ਤਾਂ ਆਪਾਂ ਨੂੰ ਵੀ ਪਤਾ ਕਿੰਨੇ ਸਟ੍ਰੈਸ ਹੈ ਜੀ। ਸੁਣਨ 'ਚ ਤਾਂ ਇਹ ਵੀ ਆ ਰਿਹਾ ਵੀ ਇੱਕ ਮਹੀਨੇ ਬਾਅਦ ਉਹਦਾ ਵਰਕ ਵੀਜ਼ਾ ਖਤਮ ਹੋ ਰਿਹਾ ਸੀ ਤੇ ਪੀਆਰ ਨਹੀਂ ਹੋਈ ਸੀ। ਅਹ ਹੈਰਾਨੀ ਦੀ ਗੱਲ ਇਹ ਹੈ ਜੀ, ਉਹ ਪੰਜ ਸਾਲ ਤੋਂ ਘਰੇ ਹੀ ਨਹੀਂ ਆਇਆ ਸੀ। ਉਹ ਮਾਂ ਨਾਲ ਨਿੱਤ ਗੱਲ ਕਰਦਾ ਸੀ, ਮਾਂ ਮੇਰਾ ਹੁਣ ਜੀ ਨਹੀਂ ਲੱਗਦਾਗਾ ਵੀ ਮੈਂ ਇੱਥੇ ਆਵਾਂ ਜਾਂ ਕਿਵੇਂ ਆ, ਬਟ ਉਹ ਅਚਾ- ਅਚਾਨਕ ਹੀ ਇਹ ਸਭ ਹੋ ਗਿਆ ਜੀ।
ਉਹ ਲੱਗਿਆ ਪਤਾ ਕਿ ਕਾਰਨ ਕੀ ਬਣਿਆ?
ਕਾਰਨ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਜੀ।
ਹੁਣ ਕੀ ਕਹਿੰਦੇ ਡੀਸੀ ਸਾਹਿਬ ਮੇਰੇ?
ਡੀਸੀ ਮੈਡਮ ਨੇ ਇੱਥੋਂ ਮੇਲ ਫਾਰਵਰਡ ਕੀਤੀ ਹੋਈ ਹੈ ਜੀ। ਪਹਿਲਾਂ ਇਨਕੁਆਇਰੀ ਕੀਤੀ ਜੀ ਸਾਡੀ, ਅ, ਅਰਨੀ ਵਾਲੇ ਥਾਣੇ ਤੋਂ ਇਨਕੁਆਇਰੀ ਕੀਤੀ, ਡੀਐਸਪੀ ਸਾਹਿਬ ਤੋਂ ਇਨਕੁਆਇਰੀ ਕੀਤੀ, ਫਿਰ ਅਸੀਂ ਬਾਈ ਹੈਂਡ ਹੀ ਸਾਰਾ ਲੈ ਕੇ ਆਏ ਹਾਂ ਜੀ। ਬਾਈ ਹੈਂਡ ਤੋਂ ਲੈਣ ਤੋਂ ਬਾਅਦ ਅੱਜ ਐਮਏ ਬ੍ਰਾਂਚ ਵਾਲਿਆਂ ਨੂੰ ਉਹਨਾਂ ਨੇ ਭੇਜੀ, ਹੁਣ ਗ੍ਰਹਿ ਮੰਤਰੀ ਨੂੰ ਤੇ ਹੋਮ ਮਿਨਿਸਟਰੀ ਨੂੰ ਇਹਨਾਂ ਨੇ ਫਾਰਵਰਡ ਕੀਤੀ ਹੈ ਮੇਲ, ਕਹਿੰਦੇ ਦੋ ਵਜੇ ਤੱਕ ਕਰ ਦਿੰਦੇ ਆ ਜੀ, ਤੇ ਉਹ ਬਾਅਦ ਚ ਜਿਵੇਂ ਪ੍ਰੋਸੈਸ ਹੋਇਆ ਦੱਸਿਆ ਜਾਊਗਾ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਡਾ ਤਾਂ ਬਸ ਇਹੀ ਹੈ ਜੀ, ਸਾਡੀ ਹੁਣ ਦੇਖੋ ਯਾਰ ਤਾਂ ਨਹੀਂ ਮਿਲਿਆ, ਉਸ ਮਾਂ ਨੂੰ ਪੁੱਤ ਵੀ ਨਹੀਂ ਮਿਲਿਆ ਜਿਹੜਾ ਪੰਜ ਸਾਲ ਪਹਿਲਾਂ ਗਿਆ ਸੀਗਾ, ਹੁਣ ਵੀ ਨਹੀਂ ਮਿਲਿਆ। ਤੇ ਇਹੀ ਉਮੀਦ ਹੈ ਜੀ ਉਹਦੀ ਡੈੱਡ ਬੋਡੀ ਇੱਥੇ ਜਾਵੇ ਤੇ ਅਸੀਂ ਉਹਦਾ ਮ- ਮੂੰਹ ਵੇਖ ਕੇ ਉਹਦਾ ਸੰਸਕਾਰ ਕੀਤਾ ਜਾਵੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਸਿੰਘ ਭੁੱਲਰ ਜੀ।
ਜੀ ਸਰ, ਕੀ ਨਾਂ ਹੈ ਤੁਹਾਡਾ?
ਬਲਜੀਤ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਫਰੀਦਕੋਟ ਦਾ ਰਹਿਣ ਵਾਲਾ ਹਾਂ।
ਜੀ ਸਰ, ਕੀ ਮਾਮਲਾ ਕੀ ਹੈ, ਤੁਸੀਂ ਫਾਜ਼ਿਲਕਾ ਡੀਸੀ ਆਫਿਸ ਪਹੁੰਚੇ?
ਇਹ ਮੇਰਾ ਸਾਲਾ ਸੀ ਤੇ ਇਹ ਸਾਨੂੰ ਫੋਨ ਆਇਆ ਵੀ ਇਹਦੀ ਡੈਥ ਹੋ ਚੁੱਕੀ ਹੈ ਕੈਨੇਡਾ ਦੇ ਵਿੱਚ, ਤੇ ਗੱਡੀ 'ਚੋਂ ਹੀ ਮਿਲਿਆ ਸਾਨੂੰ। ਤੇ ਉੱਥੇ ਸਟੂਡੈਂਟ ਵੀਜ਼ੇ ਤੇ ਗਏ ਸੀ ਤੇ ਮਤਲਬ ਉੱਥੇ ਕੋਈ ਕੰਮਕਾਰ ਹੀ ਕਰ ਰਹੇ ਸੀ ਜਾਂ ਕੋਈ ਵੀ ਉੱਥੇ।
ਕੀ ਕਰਦੇ ਕੀ ਸੀ ਇਹ ਉੱਥੇ?
ਤੇ ਸਾਨੂੰ ਤਾਂ ਇਹੀ ਆ ਵੀ ਇਹ ਇਹਦੀ ਡੈੱਡ ਬੋਡੀ ਇੱਥੇ ਸਰਕਾਰ ਸਾਡੀ ਹੈਲਪ ਕਰਕੇ ਤੇ ਭੇਜੀ ਹੈ।
ਕਿੰਨੀ ਉਮਰ ਕਿੰਨੀ ਸੀ?
ਉਮਰ ਉਨੱਤੀ ਕੁ ਸਾਲ ਸੀ।
ਮੈਰਿਜ ਹੋਈ ਸੀ ਕਿ ਨਹੀਂ?
ਨਹੀਂ ਨਹੀਂ, ਇਸ ਸਾਲ ਆ ਰਹੇ ਸੀ ਵਾਪਸ ਮੈਰਿਜ ਕਰਵਾਉਣ ਵਾਸਤੇ।
ਮੈਰਿਜ ਵਾਸਤੇ ਆ ਰਹੇ ਸੀ, ਕੋਠੀ ਬਣਾਈ ਬਣਾਈ ਸੀ।
ਹਾਂਜੀ।
ਉਹਨਾਂ ਦੀ ਰਿਹਾਇਸ਼ ਕਿੱਥੇ ਹੈਗੀ?
ਰਿਹਾਇਸ਼ ਕੰਧ ਵਾਲਾ ਹਾਜ਼ਰ ਖਾਂ।
ਫਾਜ਼ਿਲਕਾ ਚ ਪੈਂਦਾ ਜੀ?
ਹਾਂਜੀ, ਫਾਜ਼ਿਲਕਾ ਜੀ।
ਕੀ ਮੰਗ ਕੀ ਕਰਦੇ ਆ?
ਮੰਗ ਤਾਂ ਅਸੀਂ ਸਰਕਾਰ ਤੋਂ ਹੀ ਕਰਦੇ ਹਾਂ, ਸੀਐਮ ਸਾਹਿਬ ਤੋਂ, ਪੰਜਾਬ ਸਰਕਾਰ ਤੋਂ, ਵੀ ਸਾਡੀ ਡੈੱਡ ਬੋਡੀ ਜਲਦੀ ਤੋਂ ਜਲਦੀ ਮੰਗਵਾਈ ਜਾਵੇ, ਸਾਡੀ ਹੈਲਪ ਕੀਤੀ ਜਾਵੇ, ਜੋ ਵੀ ਕਾਨੂੰਨੀ ਪ੍ਰਕਿਰਿਆ ਉਹਨੂੰ ਧਿਆਨ 'ਚ ਲਿਆ ਕੇ ਜਲਦੀ ਤੋਂ ਜਲਦੀ।
ਕੋਈ ਹੈਗੀ ਹੈ ਫੋਟੋ ਵਗੈਰਾ ਉਹਨਾਂ ਦੀ ਜਿਹੜੀ
ਹਾਂ, ਹਾਂਜੀ ਹਾਂਜੀ
ਹਾਂ,
ਤੁਹਾਡੇ ਕੋਲ ਹੋਵੇ?
ਇਹ ਦਿਖਾ।
ਮੇਰੇ ਕੋਲ ਹੈਗੀ ਜੀ ਫੋਟੋ, ਆਹ ਦੇਖੋ ਜੀ।
ਇਹ ਕਿੰਨਾ ਟਾਈਮ ਪਹਿਲਾਂ ਗਏ ਸੀਗੇ?
ਇਹ ਪੰਜ ਕੁ ਸਾਲ, ਲਗਭਗ ਪੰਜ ਕੁ ਸਾਲ।
ਪੰਜ ਸਾਲ।
ਹਾਂਜੀ ਹਾਂਜੀ।